ਧੂਰੀ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਵੱਧ ਰਹੀਆਂ ਨੇ। ਦਿਨ ਦਿਹਾੜੇ ਰਾਤ ਨੂੰ ਚੋਰੀਆਂ ਦਾ ਸਿਲਸਿਲਾ ਲੰਬੇ ਸਮੇਂ ਤੋਂ ਲਗਾਤਾਰ ਧੂਰੀ ਸ਼ਹਿਰ ਵਿੱਚ ਚੱਲ ਰਿਹਾ ਹੈ। ਸੀਐਮ ਸਿਟੀ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਇੱਕ ਇਹ ਉਮੀਦ ਸੀ ਕਿ ਸ਼ਹਿਰ ਨੂੰ ਕੁਝ ਚੰਗਾ ਮਿਲੂਗਾ, ਸਿਕਿਉਰਿਟੀ ਮਿਲੂਗੀ। ਕੋਈ ਸਿਕਿਉਰਿਟੀ ਜਾਂ ਕੁਝ ਨਹੀਂ ਮਿਲਿਆ, ਪਰ ਚੋਰੀਆਂ ਜ਼ਰੂਰ ਵੱਧ ਗਈਆਂ। ਬੀਤੇ ਦਿਨ ਹੀ ਸ਼ਹਿਰ ਧੂਰੀ ਵਿੱਚ ਇੱਕ ਹਫ਼ਤੇ ਦੇ ਵਿੱਚ ਵਿੱਚ ਲਗਭਗ 5 ਤੋਂ 7 ਚੋਰੀਆਂ ਹੋ ਗਈਆਂ, ਜਿਸ ਨੂੰ ਮੁੱਖ ਰੱਖਦੇ ਹੋਏ ਅੱਜ ਸ਼ਰਮਾ ਹਸਪੀਟਲ ਵਿੱਚ, ਜਿੱਥੇ ਕਿ ਵੱਡੀ ਵਾਰਦਾਤ ਹੋਈ, ਇੱਕ ਦੋ ਦਿਨਾਂ ਦੇ ਵਿੱਚ ਚੋਰਾਂ ਨੇ ਬਹੁਤ 5-6 ਹਥਿਆਰ ਲੈ ਕੇ ਉਸ ਸ਼ਰਮਾ ਨਰਸਿੰਗ ਹੋਮ ਦੇ ਵਿੱਚ ਰਾਤ ਨੂੰ ਆਏ ਤੇ ਉਹਨਾਂ ਨੂੰ ਦਬੋਚਿਆ ਤੇ ਕਾਫੀ 5 ਲੱਖ ਦੇ ਕਰੀਬ ਦਾ ਸਮਾਨ ਉਹ ਉੱਥੋਂ ਲੈ ਗਏ ਤੇ ਉਹਨਾਂ ਨੂੰ ਵੀ ਕੁੱਟਿਆ। ਇਸੇ ਨੂੰ ਮੁੱਖ ਰੱਖਦੇ ਹੋਏ ਸ਼ੁਭਮ ਸ਼ਰਮਾ ਸ਼ੁਭੀ ਯੂਥ ਕਾਂਗਰਸ ਪੰਜਾਬ ਨੇ ਅੱਜ ਪ੍ਰੈਸ ਕਾਨਫਰੰਸ ਸ਼ਰਮਾ ਨਰਸਿੰਗ ਹੋਮ ਵਿੱਚ ਕੀਤੀ, ਚੋਰੀਆਂ ਨੂੰ ਲੈ ਕੇ ਚਿੰਤਾ ਵਿਅਕਤ ਕੀਤੀ। ਆਓ ਦੇਖਦੇ ਹਾਂ ਪੂਰੀ ਖਬਰ। ਸ਼ੁਭੀ ਜੀ, ਦੇਖਣ ਚ ਆ ਰਿਹਾ ਧੂਰੀ ਸ਼ਹਿਰ ਵਿੱਚ ਦਿਨ ਪ੍ਰਤੀ ਦਿਨ ਚੋਰੀਆਂ ਬਹੁਤ ਵੱਧ ਰਹੀਆਂ ਨੇ।
ਜੀ।
ਪਰ ਸ਼ਹਿਰ ਨਿਵਾਸੀਆਂ ਨੂੰ ਇੱਕ ਉਮੀਦ ਸੀ ਸੀਐਮ ਸਿਟੀ ਬਣ ਕੇ ਕਿ ਸ਼ਹਿਰ ਦਾ ਕੁਝ ਚੰਗਾ ਵਿਸਾਰ ਹੋ ਜਾਊਗਾ, ਕੋਈ ਸਿਕਿਉਰਿਟੀ ਬਣ ਜੂ ਜਾਂ ਕੁਝ ਹੋ ਜਾਊਗਾ, ਪਰੰਤੂ ਜਿਹੜਾ ਪਹਿਲਾਂ ਹੈਗਾ ਸੀ ਉਹ ਵੀ ਘਟ ਗਿਆ ਕੁਝ ਵਾਧਾ ਹੋਣ ਦੇ ਬਾਅਦ ਲਈ ਤੁਸੀਂ ਇਹਦੇ ਲਈ ਕੀ ਕਹਿ ਰਹੇ ਹੋ?
ਜੀ। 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 ਨਹੀਂ ਦੇਖੋ, ਮੈਂ ਪਹਿਲਾਂ ਵੀ ਬਾਕੀ ਸਾਰੇ ਮੀਡੀਆ ਚੈਨਲਸ ਤੇ ਬਿਆਨ ਦਿੱਤਾ ਹੈ ਜੀ ਵੀ ਇਹ ਬੜੀ ਮੰਦਭਾਗੀ ਘਟਨਾ ਹੈ ਸਾਹਿਬ, ਕਿਉਂਕਿ ਜਿਹੜੇ ਸਾਡੇ ਲੋਕ ਨੇ ਉਹਨਾਂ ਨੇ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇੱਕ ਵਿਸ਼ਵਾਸ ਨਾਲ ਜਿਤਾਇਆ ਸੀ ਕਿ ਇਹ ਸਾਡੇ ਧੂਰੀ ਦੇ ਲੋਕਾਂ ਨੂੰ ਸੇਫ ਤੇ ਸਿਕਿਉਰ ਫੀਲ ਕਰਾਉਣਗੇ, ਕਿਉਂਕਿ ਅਕਸਰ ਅਸੀਂ ਸੁਣਦੇ ਹੁੰਦੇ ਜਿਹੜੀਆਂ ਘਟਨਾਵਾਂ ਧੂਰੀ 'ਚ ਹੋ ਰਹੀਆਂ ਨੇ ਅੱਜ ਵੀ ਉਹ ਜ਼ਿਆਦਾਤਰ ਇਹ ਬਾਰਡਰ ਵਾਲੇ ਹਲਕਿਆਂ 'ਚ ਹੁੰਦੀਆਂ ਸੀ, ਜਿਵੇਂ ਉਧਰ ਤਰਨਤਾਰਨ ਏਰੀਆ 'ਚ ਹੋ ਗਈ ਜੀ, ਅੱਜ ਉੱਥੇ ਘੁਸਪੈਠੀ ਵੜ ਗਏ, ਉੱਥੇ ਇਹ ਹਮਲਾ ਹੋ ਗਿਆ, ਅੱਜ ਉੱਥੇ ਇਹ ਹੋ ਗਿਆ, ਔਰ ਸਾਡਾ ਧੂਰੀ ਬੜਾ ਵਧੀਆ ਸੀਗਾ।
ਯਾਨੀ ਕਿ ਐਦਾਂ ਦੇ ਖਤਰਨਾਕ ਜਿਹੜੇ ਲੋਕ ਸੀ ਇਹ ਉਧਰ ਬਾਰਡਰ ਏਰੀਆ 'ਚ ਹੁੰਦੇ ਸੀਗੇ।
ਕਿਉਂਕਿ ਉੱਥੇ ਨਸ਼ਾ ਵੱਧ ਸੀਗਾ ਜੀ।
ਠੀਕ ਹੈ ਜੀ।
ਸਾਡੇ ਏਰੀਏ ਦੇ ਵਿੱਚ ਤਾਂ ਨਸ਼ਾ ਇੰਨਾ ਹੈ ਹੀ ਨਹੀਂ ਸੀ। ਇਹ ਬੇਰੁਜ਼ਗਾਰੀ ਕਾਰਨ ਜਿਹੜੇ ਨਸ਼ਾ ਵੱਧ ਰਿਹਾ, ਉਹਦੇ ਕਾਰਨ ਚੋਰੀਆਂ ਹੋ ਰਹੀਆਂ ਨੇ ਜੀ। ਇਹ ਸਾਰੇ ਮਸਲਿਆਂ ਨੂੰ ਲੈ ਕੇ ਮਾਨ ਸਾਹਿਬ ਦੇ ਧਿਆਨ 'ਚ ਕਈ ਵਾਰੀ ਲਿਆਤੀਆਂ ਨੇ ਗੱਲਾਂ ਜੀ, ਔਰ ਅੱਜ ਤੁਸੀਂ ਇਹ ਦੇਖ ਲਓ ਕਿ ਸਾਡੇ ਲੋਕ ਇੰਨੇ ਕੁ ਆਪਦੇ ਆਪ ਨੂੰ ਬਦਨਸੀਬ ਮਹਿਸੂਸ ਕਰ ਰਹੇ ਨੇ ਕਿ ਜਿਹੜੇ ਡਾਕਟਰ ਸਾਹਿਬ ਵਰਗੇ ਵਿਅਕਤੀ ਨੇ ਸਾਹਿਬ, ਜਿਨ੍ਹਾਂ ਨੇ ਪਹਿਲਾਂ ਤਾਂ ਇਹ ਸੀਨੀਅਰ ਸਿਟੀਜ਼ਨ ਨੇ, ਕਿੰਨੇ ਸਾਲ ਹੋ ਗਏ ਇਹਨਾਂ ਨੇ ਆਪਣੀ ਸੇਵਾਵਾਂ ਸਾਡੇ ਧੂਰੀ ਦੇ ਲੋਕਾਂ ਨੂੰ ਦਿੱਤੀਆਂ, ਪਿਛਲੇ 40-45 ਸਾਲ ਤੋਂ ਇਹ ਉਰੇ ਬੇਸਡ ਨੇ ਸਾਹਿਬ, ਔਰ ਅੱਜ ਇਹਨਾਂ ਦੇ ਘਰੇ ਰਾਤ ਨੂੰ ਵਿਅਕਤੀ ਵੜਦੇ ਹੈ, ਇਹਨਾਂ ਤੇ ਇਹਨਾਂ ਦੀ ਧਰਮ ਪਤਨੀ ਨੂੰ ਹਮਲਾ ਕਰਦੇ ਆ ਤੇ ਉੱਥੋਂ ਚੋਰੀ ਕਰਕੇ ਭੱਜਦੇ ਆ। ਇਹ ਕਿੱਥੇ ਦੀ ਗੱਲ ਕਰਦੇ ਹਾਂ ਆਪਾਂ ਵੀ ਇਹ ਸਾਡਾ ਧੂਰੀ ਚ ਅੱਜ ਤੱਕ ਕਦੇ ਸੁਣਿਆ ਸੀ ਕਿਸੇ ਨੇ? ਔਰ ਸੇਮ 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 ਇਦਾਂ ਦੀਆਂ ਘਟਨਾਵਾਂ ਸਾਡੇ ਉਰੇ ਮਾਨਯੋਗ ਵਿਜੇ ਬਾਬਾ ਜੀ ਦੇ ਹੋਏ ਔਰ ਸੇਮ ਇਹ ਸਾਡੇ ਵਿਜੇ ਜੀ ਮਗਰ ਖੜੇ ਇਹਨਾਂ ਦੇ, ਡਾਕਟਰ ਕਲਸੀ ਸਾਹਿਬ ਖੜੇ ਹੈ, ਆ ਇੱਕ ਸਾਡੇ ਨੌਜਵਾਨ ਸਾਥੀ ਖੜੇ ਆ, ਇਹ ਮੋਟਰਸਾਈਕਲ ਤੇ ਜਾ ਰਹੇ ਸਨ ਬਾਗੜੀਆਂ ਰੋਡ ਤੇ, ਸਬਜ਼ੀ ਵੇਚ ਕੇ ਜਾ ਰਹੇ ਸਨ, ਗਰੀਬ ਵਿਅਕਤੀ ਹੈ ਜੀ, ਹੈਂਡ ਟੂ ਮਾਊਥ ਵਾਲਾ, ਉਹਨੂੰ ਜਾ ਕੇ ਕੁੱਟਿਆ ਮਾਰਿਆ ਗਿਆ 6 ਵਿਅਕਤੀਆਂ ਕੋਲੋਂ, ਹਜੇ ਤੱਕ ਕੋਈ ਕਾਰਵਾਈ ਨਹੀਂ।
ਯਾਨੀ ਕਿ ਯਾਨੀ ਕਿ ਆਪਾਂ ਇਹ ਸਮਝ ਲਈਏ, ਆਪਾਂ ਲੋਕ ਸ਼ਹਿਰ ਨਿਵਾਸੀ ਜਾਂ ਪਿੰਡ ਵਾਸੀ ਜਾਂ ਸਾਈਕਲ ਤੇ ਸਕੂਟਰ ਤੇ ਸਵੇਰੇ ਜਾਂ ਦੁਪਹਿਰੇ ਕੋਈ ਚੀਜ਼ ਵੇਚਣ ਜਾਂ ਜਾਣ ਵਾਲਾ ਵੀ ਨਾ ਦਿਨੇ ਸੇਫ ਆ, ਨਾ ਦੁਪਹਿਰੇ ਸੇਫ ਆ, ਨਾ ਰਾਤ ਨੂੰ ਸੇਫ ਆ।
ਜੀ।
ਯਾਨੀ ਕਿ ਹੁਣ ਉਹਨੂੰ ਆਪਣੀ ਰਾਖੀ ਆਪ ਕਰਨੀ ਪਊ, ਪਰ ਉਹ ਵੀ ਜਾਗ ਕੇ। ਹੁਣ ਰਾਤਾਂ ਵੀ ਜਾਗ ਕੇ ਕੱਟਣੀਆਂ ਪੈਣਗੀਆਂ ਸਾਰਿਆਂ ਨੂੰ।
ਜੀ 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 ਦੇਖੋ, ਪੁਲਿਸ ਦਾ ਜਿਹੜਾ ਡਰ ਹੁੰਦਾ ਉਹ ਹੁਣ ਕੋਈ ਡਰ ਦਿਖਾਈ ਨਹੀਂ ਦੇ ਰਿਹਾ ਲੋਕਾਂ ਤੇ, ਕਿਉਂਕਿ ਜਿਹੜੇ ਚੋਰ ਨੇ ਖੁੱਲ੍ਹੇਆਮ ਚੋਰੀਆਂ ਕਰ ਰਹੇ ਹੈ। ਦਿਨ ਦਿਹਾੜੇ ਕੋਈ ਮਾਂ ਭੈਣ ਬਾਜ਼ਾਰ ਜਾਂਦੀ ਹੈ, ਉਹਦੇ ਕੰਨਾਂ ਤੋਂ ਬਾਲੀਆਂ ਖਿੱਚ ਕੇ ਲੈ ਜਾਂਦੇ ਆ ਜੀ, ਪਰਸ ਖੋਹ ਕੇ ਲੈ ਜਾਂਦੇ ਆ, ਨੌਜਵਾਨਾਂ ਤੋਂ ਮੋਬਾਈਲ ਖੋਹ ਕੇ ਲੈ ਜਾਂਦੇ ਆ, ਆ ਬਜ਼ੁਰਗਾਂ ਦੇ ਘਰੇ ਆ ਕੇ ਹਮਲੇ ਕਰਨ ਲੱਗੇ। ਦੱਸੋ ਮੈਨੂੰ, ਅੱਜ ਇਹ ਡਾਕਟਰ ਸਾਹਿਬ ਦੀ ਜਿਹੜੀ ਸਰਵਿਸ ਹੈ 24 ਘੰਟੇ ਸਰਵਿਸ ਅਵੇਲੇਬਲ ਹੁੰਦੀ ਹੈ ਜੀ, ਕੋਈ ਐਮਰਜੈਂਸੀ ਰਾਤ ਨੂੰ ਆ ਜੇ, ਐਦਾਂ ਦੀ ਘਟਨਾ ਤੋਂ ਬਾਅਦ ਕਿਹੜਾ ਡਾਕਟਰ ਆਪਣੇ ਬੂਹੇ ਤੋਂ ਅੰਦਰ ਵਾੜੂ ਕਿਸੇ ਨੂੰ ਜੀ?
ਬਿਲਕੁਲ ਸਹੀ ਗੱਲ ਆ ਜੀ, ਪਰ ਹੁਣ ਇਹਨਾਂ ਨੂੰ ਜੇ ਕੋਈ ਐਕਚੁਅਲ ਮਰੀਜ਼ ਵੀ ਆਂਦਾ, ਉਹਦੇ ਲਈ ਵੀ ਕੁੰਡਾ ਖੋਲ੍ਹਣੀ ਹੁਣ ਇਹਨਾਂ ਨੂੰ ਇੱਕ ਥੋੜ੍ਹਾ ਜਿਹਾ ਦਿੱਕਤ ਮਹਿਸੂਸ ਹੋਊਗੀ ਕਿ ਮੈਂ ਕੁੰਡਾ ਖੋਲ੍ਹਾਂ ਜਾਂ ਨਾ ਖੋਲ੍ਹਾਂ, ਕਿਉਂਕਿ ਰੱਬ ਦਾ ਰੂਪ ਹੁੰਦੇ ਨੇ, ਦਿਨ ਰਾਤ ਮਰੀਜ਼ਾਂ ਦਾ ਤਾਂ ਦੇਖੋ ਆਣਾ ਦਾਣਾ ਲੱਗੇ ਹੀ ਰਹਿੰਦਾ ਹੁੰਦਾ, ਪਰ ਇਹਨਾਂ ਨੇ
ਇਹ ਜੀ ਜੀ, ਮੈਂ ਉਹੀ ਤੁਹਾਨੂੰ ਦੱਸਿਆ ਹੈ ਵੀ ਇਹ ਜੇ ਜਾਨ ਹੈ ਤਾਂ ਜਹਾਨ ਹੈ। ਹੁਣ ਇਹ ਵੀ ਕਹਿਣਗੇ ਜੇ ਭਾਈ ਸਾਡੀ ਜਾਨ ਹੈ ਤਾਂ ਹੀ ਅਸੀਂ ਕੰਮ ਕਰਾਂਗੇ। ਹੁਣ ਜਿਹੜਾ ਹਿਸਾਬ ਨਾਲ ਇਨਸੀਡੈਂਟ ਇਹਨਾਂ ਨਾਲ ਹੋਇਆ, ਉਹ ਬਾਕੀ ਸਾਰੇ ਡਾਕਟਰ ਸਾਹਿਬਾਨਾਂ ਦੇ ਵੀ ਕੰਨ ਹੋ ਗਏ ਵੀ ਯਾਰ ਜੇ ਅਸੀਂ ਐਮਰਜੈਂਸੀ ਕੇਸ ਚੱਕਦੇ ਹਾਂ ਤਾਂ ਸਾਡੇ ਨਾਲ ਵੀ ਇਹ ਵਾਰਦਾਤ ਹੋ ਸਕਦੀ ਹੈ, ਕਿਉਂਕਿ ਕਿਸੇ ਦੇ ਮੂੰਹ ਤੇ ਤਾਂ ਲਿਖਿਆ ਨਹੀਂ ਹੁੰਦਾ ਵੀ ਇਹ ਘੁਸਪੈਠੀ ਹੈ।
ਸਹੀ ਗੱਲ ਆ ਜੀ। ਸਾਡੇ ਨਾਲ ਜੁੜੇ ਹੋਏ ਨੇ ਇੱਕ ਹੋਰ ਨੌਜਵਾਨ ਵੀਰ, ਜਿਹੜੇ ਕਿ ਇੱਕ ਆਮ ਹੀ ਇਨਸਾਨ ਨੇ। ਤੁਸੀਂ ਦੱਸੋ ਤੁਹਾਡੇ ਨਾਲ ਕੀ ਹੋਇਆ?
ਜੀ 26 ਤਰੀਕ ਨੂੰ ਮੈਂ ਆਪਦਾ ਸਬਜ਼ੀ ਦਾ ਕੰਮ ਕਰਕੇ ਘਰ ਨੂੰ ਜਾ ਰਿਹਾ ਸੀਗਾ ਜੀ, ਤੇ 26 ਤਰੀਕ ਨੂੰ 7:30 ਤੋਂ 8 ਵਜੇ ਦੇ ਵਿੱਚ ਵਿੱਚ ਚਾਰ ਬੰਦਿਆਂ ਨੇ, ਪੰਜ ਬੰਦਿਆਂ ਨੇ ਮੇਰੇ ਨਾਲ ਲੁੱਟ ਖੋਹ ਕਰੀ ਹੈ ਜੀ। ਨਾਲੇ ਮੇਰੇ ਪੰਚ ਮਾਰਿਆ, ਗੰਡਾਸਾ ਮਾਰਿਆ ਜੀ, ਤੇ ਨਾਲ 5000 ਕੈਸ਼ ਤੇ ਮੋਬਾਈਲ ਲੈ ਕੇ ਖੋਹ ਕੇ ਜੀ। ਤੇ ਹਲੇ ਵੀ ਮੇਰੀ ਅੱਖ ਤੇ ਨਿਸ਼ਾਨ ਲੱਗਿਆ ਹੋਇਆ ਜੀ।
ਜਿਹੜੇ ਆ ਨਿਸ਼ਾਨ ਨੇ ਕੁੱਟਦੇ ਨੇ,
ਮੈਂ ਹਾਂਜੀ ਹਾਂਜੀ ਸਰ, ਇਹ ਕੁੱਟ ਦੇ ਨਿਸ਼ਾਨ ਨੇ ਜੀ। ਤੇ 27 ਤਰੀਕ ਨੂੰ ਮੈਂ ਥਾਣੇ 'ਚ ਰਿਪੋਰਟ ਕਰੀ ਤੀ ਜੀ, ਅੱਜ ਮੈਨੂੰ ਹਫ਼ਤਾ ਹੋ ਗਿਆ ਜੀ, ਹਾਲੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਮੈਨੂੰ ਇਨਸਾਫ ਚਾਹੀਦਾ ਸਰ ਜੀ।
ਯਾਨੀ ਕਿ ਇੱਕ ਹਫ਼ਤਾ ਬੀਤਣ ਦੇ ਬਾਵਜੂਦ ਵੀ ਤੁਹਾਨੂੰ ਹਜੇ ਤੱਕ ਕੋਈ ਇਨਸਾਫ ਜਾਂ ਕੁਝ ਵੀ ਤੁਹਾਨੂੰ ਪੁਲਿਸ ਵੱਲੋਂ ਨਹੀਂ ਦਿੱਤਾ ਗਿਆ।
ਹਾਂਜੀ, ਤੇ ਰਾਤ ਵੀ ਦੁਬਾਰਾ ਵਾਰਦਾਤ ਹੋਈ ਹੈ ਜੀ ਤਕਰੀਬਨ। ਹਾਂ, ਮਹੱਲੇ ਵਾਲਿਆਂ ਨੇ ਘੇਰਾ ਪਾਇਆ ਜੀ, ਬੰਦੇ ਹਲੇ ਤੱਕ ਨਹੀਂ ਫੜੇ ਗਏ ਜੀ। ਉਸ ਟਾਈਮ ਪੁਲਿਸ ਵੀ ਪਹੁੰਚੀ ਸੀ ਜੀ, ਪੁਲਿਸ ਪਰ ਟਾਈਮ ਤੇ ਨਹੀਂ ਪਹੁੰਚੀ ਜੀ, ਤੇ ਉਹ ਬੰਦਾ ਫਿਰ ਦੁਬਾਰਾ ਭੱਜ ਗਿਆ ਜੀ ਉਸ ਟਾਈਮ।
ਠੀਕ ਆ ਜੀ। ਇਸ ਤਰ੍ਹਾਂ ਹੀ ਸਾਡੇ ਨਾਲ ਵਿਜੇ ਜੀ ਨੇ, ਜਿਨ੍ਹਾਂ ਦਾ ਆਪਣਾ ਹੇਅਰ ਸਲੂਨ ਆ, ਪਰ ਨਾਮ ਆ ਇਹਨਾਂ ਦਾ ਪੂਰੇ ਵਰਲਡ ਦੇ ਵਿੱਚ। ਇਹਨਾਂ ਦੇ ਵੀ ਚੋਰੀ ਹੋਈ। ਤੁਸੀਂ ਦੱਸੋ ਵਿਜੇ ਜੀ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
28 ਤਰੀਕ ਰਾਤ ਨੂੰ ਜੀ ਉੱਪਰੋਂ ਜੋ ਇੱਕ ਐਗਜ਼ੌਸਟ ਫੈਨ ਦਾ ਵੈਂਟੀਲੇਸ਼ਨ ਬਣਿਆ ਹੁੰਦਾ ਨਾ, ਉਹਦੇ ਰਾਹੀਂ ਨੀਚੇ ਉਤਰ ਕੇ ਆਏ ਨੇ ਉਹ ਔਰ ਆ ਕੇ ਆਫਿਸ ਦੇ ਵਿੱਚੋਂ ਲਗਭਗ 18 ਤੋਂ 20 ਹਜ਼ਾਰ ਰੁਪਏ ਕੈਸ਼ ਪਿਆ ਸੀਗਾ, ਉਹ ਲੈ ਕੇ ਨੇਗੇ ਤੇ ਇੱਕ ਘਰ ਦੇ ਉਹ ਪੈਸੇ, ਟੌਪਸ ਪੈਸੇ ਗੋਲਡ, ਉਹ ਲੈ ਕੇ ਨੇਗੇ। ਇੱਕ DSLR camera ਸੀਗਾ। ਜਾਂਦੇ ਹੋਏ ਫਿਰ ਬਾਹਰ ਦੇ ਜੋ ਨਿਚਲਾ ਗੇਟ ਸੀਗਾ, ਉਹਦਾ ਲੋਕ ਤੋੜ ਕੇ ਗਏ ਨੇ ਜਾਂਦੇ ਹੋਏ।
ਯਾਨੀ ਕਿ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਅੰਦਾਜ਼ਾ ਤਕਰੀਬਨ ਹੈ ਜੀ ਲੱਖ ਸਵਾ ਲੱਖ।
ਲੱਖ ਸਵਾ ਲੱਖ ਰੁਪਏ ਦੇ ਕਰੀਬ ਤੁਹਾਡਾ ਨੁਕਸਾਨ ਹੋ ਗਿਆ। ਐਤਰੀ ਸਾਡੇ ਨਾਲ ਡਾਕਟਰ ਕਲਸੀ ਸਾਹਿਬ ਨੇ। ਤੁਸੀਂ ਦੱਸੋ ਜੀ, ਕਿਸ ਤਰ੍ਹਾਂ ਉਹ ਆਪਣੇ ਆਏ, ਕੀ ਤੁਹਾਡੇ ਨਾਲ ਉਹ ਹੋਇਆ ਆਪਣੇ?
ਇਹ 26 25 ਤਰੀਕ ਰਾਤ ਦਾ ਵਕਤ ਹੈ ਤੇ ਇਹ ਨਾ ਬਿਲਡਿੰਗ ਉੱਤੋਂ ਤੋੜ ਕੇ ਥੱਲੇ ਆ ਗਏ ਤੇ ਉੱਥੇ ਮੇਰਾ ਕੈਸ਼ ਪਿਆ ਸੀ ਥੋੜ੍ਹਾ ਬਹੁਤ ਤੇ ਘੱਟੋ ਘੱਟ ਕੈਸ਼ 1.5 ਲੱਖ ਦੇ ਆਸ-ਪਾਸ ਹੋਊਗਾ। ਉਹ 'ਚ ਛੋਟੇ ਪੈਸੇ ਵੀ ਸੀ, ਵੱਡੇ ਪੈਸੇ ਵੀ ਸੀ।
ਮਿਕਸ ਪੈਸੇ ਸੀਗੇ, ਛੋਟੇ ਵੱਡੇ ਨੋਟ।
ਹਾਂ, ਛੋਟੇ ਸਾਰੇ, ਹਾਂਜੀ, ਉਹ ਕੰਮ ਵਾਸਤੇ ਰੱਖੇ ਹੁੰਦੇ ਆ। ਇਸ ਕਰਕੇ ਉਹ ਨਾ ਉਹ ਚੱਕ ਕੇ ਸਾਰੇ ਚੱਕ ਕੇ ਲੈ ਗਏ ਤੇ ਬਾਅਦ 'ਚ ਸਾਈਡ ਤੇ ਗੇਟ ਹੈ, ਉਹ ਤੋੜ ਕੇ ਨਿਕਲ ਗਏ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਇਹਨਾਂ ਚੀਜ਼ਾਂ ਤੇ ਰੋਕ ਹੋਣੀ ਚਾਹੀਦੀ ਹੈ ਤੇ ਐਂ ਤਾਂ ਫਿਰ ਕੰਮ ਕਰਨਾ ਬਹੁਤ ਔਖਾ ਹੋ ਜਾਣਾ, ਸਾਰਿਆਂ ਵਾਸਤੇ ਔਖਾ ਹੈ ਸ਼ਹਿਰ 'ਚ।
ਠੀਕ ਹੈ। ਇੱਥੇ ਕਿਸ ਤਰ੍ਹਾਂ ਕੀ ਦੇਖ ਰਹੇ ਹੋ ਕਿ ਹੁਣ ਤੁਸੀਂ ਪੁਲਿਸ ਨੂੰ ਵੀ ਦੱਸਿਆ ਕਿ ਕੀ ਲੱਗ ਰਿਹਾ ਤੁਹਾਨੂੰ ਹੁਣ ਅੱਗੇ?
ਮੈਨੂੰ ਤਾਂ ਇਹ ਲੱਗਦਾ ਪਿਆ ਕਿ ਜੇ ਜਿਸ ਤਰ੍ਹਾਂ ਪੁਲਿਸ ਵਾਲਿਆਂ ਨੇ ਵੈਸੇ ਮੇਰੇ ਨਾਲ ਤਾਂ ਬਹੁਤ ਕੋਆਪਰੇਸ਼ਨ ਕੀਤੀ ਹੈਗੀ ਆ ਤੇ ਮੇਰੇ ਤਾਂ ਟਾਈਮ ਤੇ ਟਾਈਮ ਪੁਲਿਸ ਵਾਲੇ ਬਹੁਤ, ਜਿਹੜੇ ਨਵੇਂ SHO ਸਾਹਿਬ ਨੇ, ਬੜੀ ਫਰੀਕੁਐਂਟਲੀ ਮੇਰੇ ਕੋਲ ਆਉਂਦੇ ਰਹੇ ਨੇ ਜੀ ਤੇ ਉਹਨਾਂ ਨੇ ਕਾਫੀ ਮੈਨੂੰ ਵਿਸ਼ਵਾਸ ਵੀ ਦਵਾਇਆ ਹੈ ਕਿ ਮੈਂ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰੂੰਗਾ ਤੇ ਮੇਰਾ ਆਸ ਹੈ, ਮੈਂ ਜੀ ਵਿਸ਼ਵਾਸ ਵੀ ਹੈਗਾ ਸਰਕਾਰ 'ਚ ਕਿ ਉਹ ਸ਼ਾਇਦ ਇਹ ਕੰਮ ਨੂੰ ਜਲਦੀ ਹੋ ਨੱਥ ਪਾ ਸਕਣ।
ਹੁਣ ਸਾਰਿਆਂ ਦੀ ਆਸ ਪ੍ਰਸ਼ਾਸਨ ਤੇ ਆ, ਕਿਸ ਤਰ੍ਹਾਂ ਉਹ ਇਸ ਵੱਧ ਰਹੀਆਂ ਚੋਰੀਆਂ ਨੂੰ ਰੋਕਦੇ ਨੇ ਤੇ ਜਿਹੜੀਆਂ ਚੋਰੀਆਂ ਹੋ ਗਈਆਂ ਉਹਨਾਂ ਨੂੰ ਕਿਵੇਂ ਬਰਾਮਦੀ ਕਰਦੇ ਨੇ। ACP India Dhuri ਤੋਂ ਮੇਰੇ ਨਾਲ ਨਰੇਸ਼ ਅਤਰੀ, ਸੋਹਣ ਲਾਲ, ਮੈਂ ਵਿਕਾਸ ਵਰਮਾ।
ਕੌਣ ਦੀ ਗੱਲ ਹੈ?
ਇਹ ਹੁਣ ਮੌਜੂਦਾ ਚੋਰੀ ਹੋਈ ਹੈ ਜੀ ਪੀਰਖਾਨੇ ਦੀ। ਇਹ ਨਾ ਜੀ 27 ਤਰੀਕ ਦੁਪਹਿਰੇ 1 ਵਜੇ ਇੱਕ ਬੰਦਾ ਆਇਆ ਜੀ, ਪੀਰਖਾਨਾ ਖੁੱਲ੍ਹਾ ਸੀ ਬਾਬਾ ਜੀ ਦਾ, ਉਹਨੇ 3 ਮਿੰਟ ਦੇ ਵਿੱਚ ਗੱਲਾ ਕੱਢ ਕੇ ਜੋ ਫਰਾਰ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਬਸ ਇਹ ਮੰਗ ਕਰੂੰਗਾ ਵੀ ਇਹੋ ਜਿਹੀਆਂ ਘਟਨਾਵਾਂ ਮੰਦਭਾਗੀਆਂ ਘਟਨਾਵਾਂ ਨੇ, ਹੋਣੀਆਂ ਨਹੀਂ ਚਾਹੀਦੀਆਂ, ਬਹੁਤ ਮਾੜੀ ਗੱਲ ਹੈ।
ਇਸ ਬਾਰੇ ਪੁਲਿਸ ਨੂੰ ਇਤਲਾਹ ਕੀਤਾ ਤੁਸੀਂ?
ਹਾਂਜੀ, ਅਸੀਂ ਨਾ ਵੀਡੀਓ ਬਣਾ ਕੇ ਜੀ ਸਿਟੀ ਥਾਣੇ ਦੇ ਵਿੱਚ ਭੇਜ ਦਿੱਤੀ ਜੀ। ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਵੱਲੋਂ ਇਹ ਬੰਦਾ ਟ੍ਰੇਸ ਹੋ ਜਾਵੇ।